ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chit Chat Punjab ਵਿੱਚ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ।
ਸਵਾਗਤ।
ਅੱਜ ਆਪਾਂ ਇੱਕ ਬਹੁਤ ਬਹੁਤ ਹੀ ਖਾਸ ਇਤਿਹਾਸਿਕ ਘਟਨਾ ਬਾਰੇ ਗੱਲ ਕਰਨੀ ਹੈ, ਭੰਗਾਣੀ ਦਾ ਯੁੱਧ।
ਹਾਂਜੀ।
ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦਾ ਇਹ ਪਹਿਲਾ ਵੱਡਾ ਯੁੱਧ ਸੀ ਤੇ ਕਮਾਲ ਦੇਖੋ, ਉਹਨਾਂ ਦੀ ਪਹਿਲੀ ਵੱਡੀ ਜਿੱਤ ਵੀ ਇਹੀ ਸੀ।
ਬਿਲਕੁਲ ਜੀ, ਇਹ ਨਾ ਸਿਰਫ ਇੱਕ ਲੜਾਈ ਨਹੀਂ ਕਹਿ ਸਕਦੇ ਆਪਾਂ, ਇਹ ਤਾਂ ਇੱਕ ਅਜਿਹਾ ਮੋੜ ਸੀ ਜਿਸ ਨੇ ਆਉਣ ਵਾਲੇ ਸਮੇਂ ਲਈ ਮਤਲਬ ਬਹੁਤ ਕੁਝ ਤੈਅ ਕਰਤਾ ਸੀ।
ਹੂੰ
ਤੇ ਆਪਣੀ ਕੋਸ਼ਿਸ਼ ਇਹੀ ਰਹੂਗੀ ਕਿ ਇਸ ਜੰਗ ਦੇ ਪਿੱਛੇ ਕਾਰਨ ਕੀ ਸਨ, ਕੀ ਕੁਝ ਵਾਪਰਿਆ ਤੇ ਇਹਦੀ ਅਹਿਮੀਅਤ ਕੀ ਹੈ, ਇਹ ਸਭ ਸਰਲ ਤਰੀਕੇ ਨਾਲ ਸਮਝ ਸਕੀਏ।
ਚਲੋ ਫਿਰ ਸ਼ੁਰੂ ਕਰੀਏ। ਤਾਰੀਖ ਸੀ ਅਠਾਰਾਂ ਸਤੰਬਰ ਸੋਲਾਂ ਸੌ ਅਠਾਸੀ, ਸ਼ੁੱਕਰਵਾਰ ਦਾ ਦਿਨ, ਜਦੋਂ ਭੰਗਾਣੀ ਦੇ ਮੈਦਾਨ 'ਚ ਇਹ ਵੱਡੀ ਜੰਗ ਹੋਈ।
ਹਾਂਜੀ।
ਵੈਸੇ ਤਾਂ ਗੁਰੂ ਸਾਹਿਬ ਦਾ ਪਹਾੜੀ ਰਾਜਿਆਂ ਨਾਲ ਪਹਿਲਾਂ ਵੀ ਥੋੜਾ ਬਹੁਤ ਚੱਲਦਾ ਰਹਿੰਦਾ ਸੀ, ਛੋਟੀਆਂ-ਮੋਟੀਆਂ ਝੜਪਾਂ, ਪਰ ਇਸ ਪੱਧਰ ਦੀ, ਇਸ ਸਕੇਲ ਦੀ ਜੰਗ ਇਹ ਪਹਿਲੀ ਸੀ।
ਬਿਲਕੁਲ, ਇਸੇ ਲਈ ਇਸ ਨੂੰ ਪਹਿਲੀ ਵੱਡੀ ਜੰਗ ਕਹਿੰਦੇ ਨੇ। ਤੇ ਇਹਦੇ ਕਾਰਨ ਵੀ ਨਾ ਕਾਫੀ ਡੂੰਘੇ ਸੀ, ਸਿਰਫ ਕੋਈ ਤਤਕਾਲੀ ਝਗੜਾ ਨਹੀਂ ਸੀ।
ਅੱਛਾ।
ਅਸਲ ਮੁੱਦਾ ਤਾਂ ਸਿੱਖ ਧਰਮ ਦੇ ਜਿਹੜੇ ਬੁਨਿਆਦੀ ਅਸੂਲ ਸੀ ਉਹ ਸੀ। ਦੇਖੋ, ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਗੁਰੂ ਸਾਹਿਬਾਨ ਜਾਤ ਪਾਤ, ਊਚ ਨੀਚ ਇਹ ਸਭ ਖਤਮ ਕਰਨ ਦਾ ਉਪਦੇਸ਼ ਦੇ ਰਹੇ ਸੀ।
ਹਾਂਜੀ, ਇੱਕ ਬਰਾਬਰਤਾ ਵਾਲਾ ਸਮਾਜ।
ਹਾਂ ਬਿਲਕੁਲ, ਇੱਕ ਅਜਿਹਾ ਸਮਾਜ ਜਿੱਥੇ ਸਾਰੇ ਬਰਾਬਰ ਹੋਣ। ਤੇ ਹੁਣ ਇਹ ਗੱਲ ਉਸ ਵੇਲੇ ਦੇ ਪਹਾੜੀ ਹਿੰਦੂ ਰਾਜਿਆਂ ਨੂੰ ਕਿੱਦਾਂ ਹਜ਼ਮ ਹੋਣੀ ਸੀ?
ਸਹੀ ਗੱਲ ਹੈ, ਖਾਸ ਕਰਕੇ ਜਿਹੜਾ ਰਾਜਪੂਤ ਤੇ ਬ੍ਰਾਹਮਣ ਵਰਗ ਸੀ, ਉਹਨਾਂ ਦਾ ਤਾਂ ਸਾਰਾ ਸਿਸਟਮ ਹੀ ਇਸ ਊਚ ਨੀਚ ਤੇ ਟਿਕਿਆ ਸੀ।
ਐਨ ਉਹੀ ਗੱਲ, ਉਹਨਾਂ ਨੂੰ ਇਹੀ ਲੱਗਦਾ ਸੀ ਬਈ ਗੁਰੂ ਸਾਹਿਬ ਦੀ ਇਹ ਸੋਚ, ਇਹ ਵਿਚਾਰਧਾਰਾ ਉਹਨਾਂ ਦੀ ਸੱਤਾ, ਉਹਨਾਂ ਦੀ ਸਮਾਜਿਕ ਪਕੜ ਉਹਨੂੰ ਕਮਜ਼ੋਰ ਕਰ ਰਹੀ ਹੈ।
ਹੂੰ
ਤੇ ਇਹ ਟਕਰਾਅ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਵੇਲੇ ਸ਼ੁਰੂ ਹੋਇਆ, ਦਸਵੇਂ ਪਾਤਸ਼ਾਹ ਦੇ ਸਮੇਂ ਤੱਕ ਤਾਂ ਬਈ ਸਿਖਰ ਤੇ ਪਹੁੰਚ ਗਿਆ ਸੀ।
ਅੱਛਾ।
ਗੁਰੂ ਗੋਬਿੰਦ ਸਿੰਘ ਜੀ ਦੀ ਤਾਕਤ ਵਧ ਰਹੀ ਸੀ, ਸਿੱਖ ਸ਼ਸਤਰ ਰੱਖ ਰਹੇ ਸੀ, ਘੋੜ ਸਵਾਰੀ, ਸ਼ਿਕਾਰ, ਇਹ ਸਾਰਾ ਕੁਝ ਪਹਾੜੀ ਰਾਜਿਆਂ ਨੂੰ ਚੁੱਭ ਰਿਹਾ ਸੀ, ਉਹਨਾਂ ਦੀਆਂ ਅੱਖਾਂ 'ਚ ਰੜਕਦਾ ਸੀ।
ਮਤਲਬ ਡਰ ਪੈ ਗਿਆ ਸੀ ਉਹਨਾਂ ਨੂੰ?
ਹਾਂ, ਡਰ ਸੀ ਕਿ ਕਿਤੇ ਇਹ ਨਵੀਂ ਤਾਕਤ ਉਹਨਾਂ ਤੇ ਹੀ ਭਾਰੀ ਨਾ ਪੈ ਜਾਵੇ।
ਚਲੋ ਇਹ ਤਾਂ ਹੋ ਗਏ ਲੰਬੇ ਕਾਰਨ, ਜਿਵੇਂ ਕਹਿੰਦੇ ਆਪਾਂ, ਪਰ ਕੋਈ ਫੌਰੀ ਕਾਰਨ, ਕੋਈ ਤਤਕਾਲੀ ਗੱਲ ਵੀ ਤਾਂ ਹੋਈ ਹੋਗੀ ਜਿਸ ਨੇ ਅੱਗ ਤੇ ਘਿਓ ਪਾਇਆ।
ਹੂੰ ਜੀ। ਹਾਂਜੀ ਬਿਲਕੁਲ, ਉਹ ਚਿੰਗਾੜੀ ਬਣੀ ਕਹਿਲੂਰ ਦਾ ਰਾਜਾ ਭੀਮਚੰਦ।
ਉਹਦਾ ਲਾਲਚ ਤੇ ਹੰਕਾਰ।
ਅੱਛਾ, ਭੀਮਚੰਦ ਕੀ ਕੀਤਾ ਉਹਨੇ? ਹੋਇਆ ਇੰਜ ਕਿ ਪੂਰਬੀ ਬੰਗਾਲ ਗੌਰੀਪੁਰ ਦਾ ਇੱਕ ਰਾਜਕੁਮਾਰ ਸੀ, ਉਹ ਆਪਣੀ ਮਾਤਾ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਇਆ।
ਹਾਂਜੀ।
ਤੇ ਬੜੀ ਸ਼ਰਧਾ ਨਾਲ ਨਾ ਬੜੇ ਕੀਮਤੀ ਤੋਹਫੇ ਲਿਆਇਆ। ਇੱਕ ਤਾਂ ਖਾਸ ਕਿਸਮ ਦਾ ਹਾਥੀ ਸੀ, ਸਿਖਲਾਈ ਵਾਲਾ, ਜਿਹਨੂੰ ਬਾਅਦ ਚ ਪ੍ਰਸਾਦੀ ਹਾਥੀ ਕਿਹਾ ਗਿਆ।
ਅੱਛਾ, ਪ੍ਰਸਾਦੀ ਹਾਥੀ।
ਹਾਂ, ਨਾਲੇ ਪੰਜ ਖਾਸ ਸ਼ਸਤਰਾਂ ਦਾ ਸੈੱਟ, ਪੰਚਕਲਾ ਸ਼ਸਤਰ, ਫਿਰ ਵਧੀਆ ਘੋੜੇ, ਉਹ ਹੋਰ ਵੀ ਬਹੁਤ ਕੁਝ।
ਵਾਹ, ਕਾਫੀ ਕੀਮਤੀ ਸਮਾਨ ਸੀ।
ਹੂੰ
ਤੇ ਭੀਮ ਚੰਦ ਦਾ ਇਹਦੇ ਨਾਲ ਕੀ ਵਾਸਤਾ?
ਬਸ ਇੱਥੇ ਹੀ ਪੇਚ ਪਿਆ। ਉਸੇ ਟਾਈਮ ਭੀਮ ਚੰਦ ਦੇ ਮੁੰਡੇ ਅਜਮੇਰ ਚੰਦ ਦਾ ਰਿਸ਼ਤਾ ਤੈਅ ਹੋਇਆ। ਸ਼੍ਰੀਨਗਰ ਗੜਵਾਲ ਦਾ ਰਾਜਾ ਸੀ ਫਤਿਹ ਸ਼ਾਹ, ਉਹਦੀ ਧੀ ਨਾਲ।
ਹਾਂਜੀ।
ਤੇ ਜਦੋਂ ਭੀਮ ਚੰਦ ਨੇ ਗੁਰੂ ਘਰ 'ਚ ਇਹ ਸ਼ਾਨਦਾਰ ਤੋਹਫੇ ਦੇਖੇ, ਬਈ ਉਹਦੀ ਨੀਅਤ ਖਰਾਬ ਹੋ ਗਈ।
ਲਾਲਚ ਆ ਗਿਆ।
ਹਾਂ, ਲਾਲਚ। ਉਹਨੇ ਆਪਣੇ ਮੁੰਡੇ ਦੀ ਕੁੜਮਾਈ ਦਾ ਬਹਾਨਾ ਲਾਇਆ। ਕਹਿੰਦਾ ਜੀ ਮੈਨੂੰ ਇਹ ਹਾਥੀ, ਸ਼ਸਤਰ, ਘੋੜੇ ਦੇ ਦਿਓ, ਮੈਂ ਵਿਆਹ 'ਚ ਸ਼ਾਨ ਬਣਾਣੀ ਆ। ਪਰ ਅਸਲ 'ਚ ਨੀਅਤ ਸੀ ਇਹ ਚੀਜ਼ਾਂ ਹੜੱਪਣ ਦੀ।
ਪਰ ਗੁਰੂ ਸਾਹਿਬ ਤਾਂ ਉਹ ਤਾਂ ਜਾਣੀ ਜਾਣ ਸਨ, ਉਹ ਸਮਝ ਗਏ ਹੋਣਗੇ ਇਹਦੀ ਚਾਲ।
ਬਿਲਕੁਲ, ਗੁਰੂ ਸਾਹਿਬ ਨੂੰ ਪਤਾ ਲੱਗ ਗਿਆ ਕਿ ਇਹ ਬੇਈਮਾਨੀ ਕਰ ਰਿਹਾ। ਉਹਨਾਂ ਸਾਫ਼ ਮਨਾ ਕਰਤਾ ਕਿ ਆ ਬਈ ਇਹ ਤਾਂ ਸ਼ਰਧਾਲੂ ਦੀ ਭੇਟਾ ਵਾ, ਇਹ ਐਵੇਂ ਵਿਖਾਵੇ ਲਈ ਨਹੀਂ ਦੇ ਸਕਦੇ।
ਹੂੰ।
ਬਸ ਇਸੇ ਗੱਲ ਤੇ ਭੀਮ ਚੰਦ ਨੂੰ ਬਹੁਤ ਗੁੱਸਾ ਆਇਆ। ਉਹਨੂੰ ਲੱਗਾ ਬਈ ਮੇਰੀ ਬੇਇੱਜ਼ਤੀ ਹੋ ਗਈ ਤੇ ਉਸੇ ਦਿਨ ਤੋਂ ਉਹਨੇ ਗੁਰੂ ਘਰ ਨਾਲ ਪੱਕਾ ਵੈਰ ਪਾ ਲਿਆ। ਬਦਲਾ ਲੈਣ ਦਾ ਮੌਕਾ ਭਾਲਣ ਲੱਗ ਪਿਆ।
ਅੱਛਾ, ਤੇ ਇਸੇ ਸਾਰੇ ਮਾਹੌਲ ਦੇ ਵਿੱਚ ਗੁਰੂ ਜੀ ਨੇ ਪਾਉਂਟਾ ਸਾਹਿਬ ਵਸਾਇਆ ਫਿਰ?
ਹਾਂਜੀ, ਉਸ ਤੋਂ ਕੁਝ ਸਮਾਂ ਪਹਿਲਾਂ ਦੀ ਗੱਲ ਹੈ ਇਹ। ਗੁਰੂ ਜੀ ਨਾ ਪਹਾੜੀ ਇਲਾਕਿਆਂ 'ਚ ਸਿੱਖੀ ਦਾ ਪ੍ਰਚਾਰ ਕਰ ਰਹੇ ਸੀ।
ਹਾਂਜੀ।
ਤਾਂ ਰਵਾਲਸਰ 'ਚ ਵਿਸਾਖੀ ਸੀ, ਉੱਥੇ ਸਿਰਮੌਰ ਰਿਆਸਤ ਦਾ ਰਾਜਾ ਮਿਲਿਆ, ਮੇਦਨੀ ਪ੍ਰਕਾਸ਼।
ਹੂੰ।
ਉਹ ਗੁਰੂ ਜੀ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਹਨੇ ਬੇਨਤੀ ਕੀਤੀ ਕਿ ਗੁਰੂ ਜੀ ਮੇਰੀ ਰਿਆਸਤ 'ਚ ਆ ਕੇ ਠਿਕਾਣਾ ਬਣਾਓ।
ਅੱਛਾ।
ਨਾਲੇ ਉਹਨੇ ਦੱਸਿਆ ਕਿ ਜਿਹੜਾ ਗੜਵਾਲ ਦਾ ਰਾਜਾ ਫਤਿਹ ਸ਼ਾਹ ਹੈ, ਉਹਨੇ ਮੇਰਾ ਕੁਝ ਇਲਾਕਾ ਦੱਬਿਆ ਹੋਇਆ ਹੈ।
ਤੇ ਫਿਰ ਗੁਰੂ ਜੀ ਨੇ ਮਸਲਾ ਹੱਲ ਕਰਵਾਇਆ ਉਹਨਾਂ ਦੋਨਾਂ ਰਾਜਿਆਂ ਦਾ।
ਜੀ, ਗੁਰੂ ਜੀ ਨੇ ਫਤਿਹ ਸ਼ਾਹ ਨੂੰ ਬੁਲਾਇਆ, ਮੇਦਨੀ ਪ੍ਰਕਾਸ਼ ਨਾਲ ਉਹਦਾ ਸਮਝੌਤਾ ਕਰਵਾਇਆ। ਸੰਨ ਸੋਲਾਂ ਸੌ ਪਚਾਸੀ ਦੇ ਸ਼ੁਰੂ ਦੀ ਗੱਲ ਹੈ ਇਹ, ਤੇ ਉਹਦਾ ਇਲਾਕਾ ਵਾਪਸ ਦਿਵਾਇਆ।
ਹੂੰ।
ਮੇਦਨੀ ਪ੍ਰਕਾਸ਼ ਤਾਂ ਬਹੁਤ ਖੁਸ਼ ਹੋਇਆ। ਉਹ ਚਾਹੁੰਦਾ ਸੀ ਕਿ ਗੁਰੂ ਜੀ ਹੁਣ ਉਹਦੀ ਰਿਆਸਤ 'ਚ ਹੀ ਰਹਿਣ। ਇੱਕ ਤਾਂ ਸਿੱਖੀ ਦਾ ਪ੍ਰਚਾਰ ਹੋਊ, ਦੂਜਾ ਬਾਕੀ ਰਾਜੇ ਵੀ ਉਹਨੂੰ ਤੰਗ ਨਹੀਂ ਕਰਨਗੇ।
ਸਮਝ ਗਿਆ।
ਬਸ ਉਹਦੀ ਬੇਨਤੀ ਤੇ ਗੁਰੂ ਜੀ ਨੇ ਜਮਨਾ ਨਦੀ ਦੇ ਕਿਨਾਰੇ ਇੱਕ ਬੜੀ ਸੋਹਣੀ ਥਾਂ ਦੇਖੀ। ਉੱਥੇ ਕਿਲ੍ਹਾ ਬਣਵਾਇਆ ਤੇ ਨਾਂ ਰੱਖਿਆ ਪਾਉਂਟਾ ਸਾਹਿਬ, ਮਤਲਬ ਪੈਰ ਰੱਖਣ ਦੀ ਥਾਂ।
ਪਾਉਂਟਾ ਸਾਹਿਬ।
ਹਾਂਜੀ, ਉੱਥੇ ਉਸ ਵੇਲੇ ਗੁਰੂ ਜੀ ਨਾਲ ਤਕਰੀਬਨ ਪੰਜ ਸੌ ਸ਼ਸਤਰਧਾਰੀ ਸਿੱਖ ਸਨ।
ਪਾਉਂਟਾ ਸਾਹਿਬ ਆ ਕੇ ਤਾਂ ਫਿਰ ਗੁਰੂ ਜੀ ਦੀ ਤਾਕਤ ਹੋਰ ਵਧੀ। ਇੱਥੇ ਫਿਰ ਪੀਰ ਬੁੱਧੂ ਸ਼ਾਹ ਦਾ ਵੀ ਜ਼ਿਕਰ ਹੁੰਦਾ ਹੈ ਨਾ?
ਬਿਲਕੁਲ ਆਉਂਦਾ। ਸਢੌਰੇ ਦੇ ਪੀਰ ਬੁੱਧੂ ਸ਼ਾਹ ਗੁਰੂ ਘਰ ਦੇ ਬਹੁਤ ਹੀ ਸ਼ਰਧਾਲੂ ਸਨ। ਉਹਨਾਂ ਦੀ ਸਿਫਾਰਿਸ਼ ਤੇ ਗੁਰੂ ਜੀ ਨੇ ਪੰਜ ਸੌ ਪਠਾਨ ਸਿਪਾਹੀ ਰੱਖ ਲਏ ਸੀ।
ਅੱਛਾ, ਪੰਜ ਸੌ ਪਠਾਨ।
ਹਾਂ, ਇਹ ਉਹ ਪਠਾਨ ਸੀ ਜਿਨ੍ਹਾਂ ਨੂੰ ਔਰੰਗਜ਼ੇਬ ਨੇ ਕੱਢਤਾ ਸੀ ਆਪਣੀ ਫੌਜ ਚੋਂ, ਤੇ ਕੋਈ ਹੋਰ ਰਾਜਾ ਇਹਨਾਂ ਨੂੰ ਰੱਖਣ ਨੂੰ ਤਿਆਰ ਨਹੀਂ ਸੀ।
ਹੂੰ।
ਇਹਨਾਂ ਦੇ ਪੰਜ ਸਰਦਾਰ ਸੀ, ਨਜਾਬਤ ਖਾਂ, ਕਾਲਾ ਖਾਂ, ਭੀਖਣ ਖਾਂ, ਹਯਾਤ ਖਾਂ ਤੇ ਉਮਰ ਖਾਂ। ਇਹ ਨਾਂ ਅੱਗੇ ਜਾ ਕੇ ਯਾਦ ਰੱਖਣ ਵਾਲੇ ਨੇ।
ਠੀਕ ਹੈ ਜੀ।
ਤੇ ਨਾਲੇ ਇੱਕ ਉਦਾਸੀ ਸੰਪਰਦਾ ਦੇ ਤਕਰੀਬਨ ਪੰਜ ਸੌ ਸਾਧੂ ਵੀ ਸੀ, ਜਿਹੜੇ ਮਹੰਤ ਕਿਰਪਾਲ ਦਾਸ ਦੀ ਅਗਵਾਈ 'ਚ ਗੁਰੂ ਜੀ ਕੋਲ ਠਹਿਰੇ ਹੋਏ ਸੀ।
ਤਾਂ ਮਤਲਬ ਇੱਕ ਪਾਸੇ ਗੁਰੂ ਜੀ ਦੀ ਸ਼ਕਤੀ ਵਧ ਰਹੀ ਸੀ, ਫੌਜ, ਸ਼ਰਧਾਲੂ, ਤੇ ਦੂਜੇ ਪਾਸੇ ਉਹ ਭੀਮ ਚੰਦ, ਉਹ ਬਦਲੇ ਦੀ ਅੱਗ 'ਚ ਸੜ ਰਿਹਾ ਸੀ।
ਹਾਂ, ਤੇ ਹੁਣ ਉਹਨੂੰ ਮੌਕਾ ਮਿਲ ਗਿਆ।
ਕਿਵੇਂ?
ਉਹਦੇ ਮੁੰਡੇ ਅਜਮੇਰ ਚੰਦ ਦਾ ਵਿਆਹ ਆ ਗਿਆ। ਬਰਾਤ ਜਾਣੀ ਸੀ ਸ਼੍ਰੀਨਗਰ ਗੜਵਾਲ। ਸਾਰੇ ਪਹਾੜੀ ਰਾਜੇ ਇਕੱਠੇ ਹੋਣੇ ਸੀ।
ਅੱਛਾ, ਸਾਰੇ ਰਾਜੇ ਇਕੱਠੇ?
ਹਾਂ, ਭੀਮ ਚੰਦ ਨੇ ਸੋਚਿਆ, ਬਸ ਇਹੀ ਮੌਕਾ। ਗੁਰੂ ਜੀ ਪੌਂਟਾ ਸਾਹਿਬ ਨੇ ਘੱਟ ਸਿੱਖਾਂ ਨਾਲ, ਜਦੋਂ ਬਰਾਤ ਵਾਪਸ ਆਊਗੀ ਸਾਰੇ ਰਲ ਕੇ ਹਮਲਾ ਕਰ ਦਿਆਂਗੇ।
ਚਲਾਕੀ। ਤੇ ਫਿਰ ਉਹਨੇ ਪੌਂਟਾ ਸਾਹਿਬ ਕੋਲੋਂ ਲੰਘਣ ਦੀ ਇਜਾਜ਼ਤ ਮੰਗੀ ਹੋਣੀ ਹੈ?
ਬਿਲਕੁਲ, ਚਿੱਠੀ ਲਿਖੀ ਗੁਰੂ ਜੀ ਨੂੰ ਬੜੀ ਚਲਾਕੀ ਨਾਲ ਕਿ ਜੀ ਸਾਨੂੰ ਬਰਾਤ ਸਮੇਤ ਪਾਉਂਟਾ ਸਾਹਿਬ ਲਾਗਿਓਂ ਲੰਘਣ ਦਿਓ। ਗੁਰੂ ਜੀ ਨੂੰ ਪਤਾ ਸੀ ਇਹਦੀ ਨੀਅਤ ਦਾ।
ਹੂੰ।
ਉਹਨਾਂ ਕਿਹਾ, ਠੀਕ ਹੈ, ਲਾੜਾ ਆ ਜਾਵੇ, ਨਾਲ ਕੁਝ ਖਾਸ ਬੰਦੇ ਆ ਜਾਣ, ਪਰ ਪੂਰੀ ਫੌਜ ਲੈ ਕੇ ਆਉਣ ਦੀ ਇਜਾਜ਼ਤ ਨਹੀਂ।
ਅੱਛਾ।
ਭੀਮਚੰਦ ਨੇ ਉਦੋਂ ਤਾਂ ਹਾਂ ਕਰਤੀ, ਪਰ ਮਨ 'ਚ ਹਮਲੇ ਦੀ ਪਲੈਨਿੰਗ ਪੱਕੀ ਕਰ ਲਈ ਸੀ।
ਤੇ ਉਹ ਜਿਹੜਾ ਗੜਵਾਲ ਦਾ ਰਾਜਾ ਸੀ ਫਤਿਹ ਸ਼ਾਹ, ਉਹਦਾ ਕੀ ਸਟੈਂਡ ਸੀ? ਗੁਰੂ ਜੀ ਨੇ ਤਾਂ ਉਹਦੀ ਮਦਦ ਕੀਤੀ ਸੀ।
ਹਾਂ, ਦੇਖੋ, ਫਤਿਹ ਸ਼ਾਹ ਨੇ ਤਾਂ ਗੁਰੂ ਜੀ ਨੂੰ ਵੀ ਸੱਦਾ ਭੇਜਿਆ ਸੀ ਵਿਆਹ ਦਾ। ਗੁਰੂ ਜੀ ਆਪ ਤਾਂ ਗਏ ਨਹੀਂ, ਪਰ ਉਹਨਾਂ ਨੇ ਨਾ ਭਾਈ ਦਇਆ ਰਾਮ ਤੇ ਦੀਵਾਨ ਚੰਦ ਦੇ ਹੱਥ ਤੰਬੋਲ ਭੇਜਿਆ।
ਤੰਬੋਲ ਮਤਲਬ ਸ਼ਗਨ ਦੇ ਤੋਹਫੇ?
ਹਾਂਜੀ, ਵਿਆਹ ਦਾ ਸ਼ਗਨ। ਪਰ ਜਦੋਂ ਭੀਮਚੰਦ ਨੂੰ ਪਤਾ ਲੱਗਾ, ਉਹਨੇ ਫਤਿਹ ਸ਼ਾਹ ਤੇ ਜ਼ੋਰ ਪਾਇਆ, ਕਹਿੰਦਾ ਇਹ ਤੋਹਫੇ ਵਾਪਸ ਕਰ, ਨਹੀਂ ਤਾਂ ਮੈਂ ਬਰਾਤ ਵਾਪਸ ਲੈ ਜਾਣਾ।
ਓਹੋ।
ਫਤਿਹ ਸ਼ਾਹ ਡਰ ਗਿਆ, ਉਹਨੇ ਸਿੱਖਾਂ ਨੂੰ ਤੋਹਫੇ ਮੋੜ ਤੇ। ਭੀਮਚੰਦ ਨੇ ਤਾਂ ਸਗੋਂ ਸਿੱਖਾਂ ਤੇ ਹਮਲਾ ਕਰਕੇ ਤੋਹਫੇ ਖੋਹਣ ਦੀ ਵੀ ਕੋਸ਼ਿਸ਼ ਕੀਤੀ।
ਅੱਛਾ।
ਹਾਂ, ਪਰ ਸਿੱਖ ਬੜੇ ਬਹਾਦਰ ਸੀ, ਉਹ ਲੜੇ ਤੇ ਤੋਹਫੇ ਬਚਾ ਕੇ ਵਾਪਸ ਪੌਂਟਾ ਸਾਹਿਬ ਲੈ ਆਏ।
ਇਹ ਤਾਂ ਫਿਰ ਸਿੱਧਾ ਐਲਾਨ ਹੋ ਗਿਆ ਜੰਗ ਦਾ।
ਬਿਲਕੁਲ। ਸਿੱਖਾਂ ਨੇ ਵਾਪਸ ਆ ਕੇ ਗੁਰੂ ਜੀ ਨੂੰ ਸਾਰੀ ਗੱਲ ਦੱਸੀ, ਦੱਸਿਆ ਕਿ ਭੀਮਚੰਦ ਤੇ ਬਾਕੀ ਰਾਜੇ ਹਮਲੇ ਦੀ ਪੂਰੀ ਤਿਆਰੀ ਕਰੀ ਬੈਠੇ ਨੇ।
ਤੇ ਫਿਰ ਗੁਰੂ ਜੀ ਨੇ ਵੀ ਤਿਆਰੀ ਸ਼ੁਰੂ ਕਰਤੀ ਹੋਣੀ ਹੈ।
ਹਾਂਜੀ, ਹੁਣ ਕੋਈ ਚਾਰਾ ਹੀ ਨਹੀਂ ਸੀ। ਗੁਰੂ ਸਾਹਿਬ ਨੇ ਪੌਂਟਾ ਸਾਹਿਬ ਤੋਂ ਥੋੜੀ ਦੂਰ ਕੋਈ ਸੱਤ ਅੱਠ ਮੀਲ ਯਮੁਨਾ ਨਦੀ ਦੇ ਕੰਢੇ ਭੰਗਾਣੀ ਨਾਂ ਦੀ ਥਾਂ ਚੁਣੀ ਜੰਗ ਲਈ। ਉਹ ਜਗ੍ਹਾ ਬੜੀ ਅਹਿਮ ਸੀ ਲੜਾਈ ਦੇ ਹਿਸਾਬ ਨਾਲ।
ਅੱਛਾ, ਭੰਗਾਣੀ। ਤੇ ਜੰਗ ਦੀ ਤਿਆਰੀ ਕਿਵੇਂ ਹੋਈ? ਕੌਣ-ਕੌਣ ਸੀ ਗੁਰੂ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ?
ਗੁਰੂ ਜੀ ਦੇ ਮਾਮਾ ਜੀ ਕਿਰਪਾਲ ਚੰਦ, ਬਹੁਤ ਬਹਾਦਰ ਯੋਧਾ। ਫਿਰ ਗੁਰੂ ਜੀ ਦੀ ਭੂਆ ਬੀਬੀ ਵੀਰੋ ਜੀ, ਉਹਨਾਂ ਦੇ ਪੰਜੇ ਪੁੱਤਰ ਸੰਗੋ ਸ਼ਾਹ, ਜੀਤਮਲ, ਮੋਹਰੀ ਚੰਦ, ਗੁਲਾਬ ਰਾਏ, ਗੰਗਾ ਰਾਮ, ਇਹ ਸਾਰੇ ਨਾਲ ਸੀ।
ਹਾਂਜੀ।
ਇਹਨਾਂ ਨੇ ਮਿਲ ਕੇ ਪੂਰੀ ਵਿਉਂਤਬੰਦੀ ਕੀਤੀ, ਮੋਰਚੇ ਲਾਏ। ਪਰ ਇੱਥੇ ਜੰਗ ਤੋਂ ਐਨ ਪਹਿਲਾਂ ਇੱਕ ਬਹੁਤ ਵੱਡਾ ਧੋਖਾ ਹੋ ਗਿਆ।
ਧੋਖਾ ਲੜਾਈ ਤੋਂ ਪਹਿਲਾਂ ਕਿਹਨਾਂ ਨੇ ਕੀਤਾ?
ਹਾਂਜੀ, ਜੰਗ ਤੋਂ ਇੱਕ ਰਾਤ ਪਹਿਲਾਂ ਉਹ ਜਿਹੜੇ ਪੰਜ ਸੌ ਪਠਾਣ ਸੀ ਨਾ, ਪੀਰ ਬੁੱਧੂ ਸ਼ਾਹ ਦੀ ਸਿਫਾਰਸ਼ ਵਾਲੇ,
ਹਾਂ, ਉਹ ਪੰਜ ਸਰਦਾਰ।
ਉਹਨਾਂ ਪੰਜਾਂ ਚੋਂ ਚਾਰ, ਨਜਾਬਤ ਖਾਂ, ਭੀਖਨ ਖਾਂ, ਹਯਾਤ ਖਾਂ ਤੇ ਉਮਰ ਖਾਂ, ਉਹ ਪਹਾੜੀ ਰਾਜਿਆਂ ਦੇ ਲਾਲਚ ਚ ਆ ਗਏ।
ਓ।
ਰਾਤੋਂ ਰਾਤ ਆਪਣੇ ਚਾਰ ਸੌ ਬੰਦਿਆਂ ਨੂੰ ਲੈ ਕੇ ਗੁਰੂ ਜੀ ਦਾ ਸਾਥ ਛੱਡ ਗਏ ਤੇ ਦੁਸ਼ਮਣਾਂ ਨਾਲ ਜਾ ਮਿਲੇ।
ਸਿਰਫ ਇੱਕ ਸਰਦਾਰ ਕਾਲਾ ਖਾਂ ਆਪਣੇ ਸੌ ਕੁ ਸਿਪਾਹੀਆਂ ਨਾਲ ਵਫਾਦਾਰ ਰਿਹਾ।
ਚਾਰ ਸੌ ਬੰਦਾ ਘਟ ਗਿਆ, ਇਹ ਤਾਂ ਬਹੁਤ ਵੱਡਾ ਧੱਕਾ ਸੀ। ਤੇ ਉਹ ਜਿਹੜੇ ਉਦਾਸੀ ਸਾਧੂ ਸੀ, ਪੰਜ ਸੌ?
ਉਹਨਾਂ ਦਾ ਹਾਲ ਤਾਂ ਹੋਰ ਵੀ ਮਾੜਾ। ਜਿੱਦਾਂ ਹੀ ਜੰਗ ਦਾ ਪਤਾ ਲੱਗਾ, ਤਕਰੀਬਨ ਸਾਰੇ ਦੇ ਸਾਰੇ ਹੀ ਰਾਤ ਨੂੰ ਖਿਸਕ ਗਏ।
ਸਾਰੇ?
ਹਾਂ, ਲਗਭਗ ਸਾਰੇ। ਸਿਰਫ ਉਹਨਾਂ ਦੇ ਆਗੂ ਮਹੰਤ ਕਿਰਪਾਲ ਦਾਸ, ਉਹ ਗੁਰੂ ਜੀ ਦੇ ਨਾਲ ਰਹੇ। ਸੋਚੋ, ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਫੌਜ ਕਿੰਨੀ ਘਟ ਗਈ।
ਬੜੀ ਔਖੀ ਘੜੀ ਸੀ। ਪਰ ਕੋਈ ਮਦਦ ਲਈ ਵੀ ਆਇਆ ਇਸ ਵੇਲੇ?
ਹਾਂ, ਇੱਥੇ ਫਿਰ ਪੀਰ ਬੁੱਧੂ ਸ਼ਾਹ ਜੀ ਨੇ ਕਮਾਲ ਕੀਤੀ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਸਿਫਾਰਿਸ਼ ਵਾਲੇ ਪਠਾਣ ਐਦਾਂ ਕਰ ਗਏ ਨੇ, ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੋਈ।
ਹੂੰ।
ਉਹ ਫੌਰਨ ਆਪਣੇ ਚਾਰ ਪੁੱਤਰ, ਦੋ ਭਰਾ ਤੇ ਸੱਤ ਸੌ ਮੁਰੀਦਾਂ ਨੂੰ ਨਾਲ ਲੈ ਕੇ ਭੰਗਾਣੀ ਦੇ ਮੈਦਾਨ 'ਚ ਪਹੁੰਚ ਗਏ। ਇਸ ਨਾਲ ਵੀ ਬਹੁਤ ਹੌਸਲਾ ਵਧਿਆ।
ਵਾਹ। ਚਲੋ, ਹੁਣ ਮੈਦਾਨ ਤਿਆਰ ਸੀ। ਤਾਰੀਖ ਹੋਈ ਅਠਾਰਾਂ ਸਤੰਬਰ ਸੋਲਾਂ ਸੌ ਅਠਾਸੀ, ਭੰਗਾਣੀ ਦਾ ਮੈਦਾਨ। ਕੀ ਹੋਇਆ ਫਿਰ?
ਜੰਗ ਸ਼ੁਰੂ ਹੋਈ ਜੀ। ਇੱਕ ਬਸ ਪਾਸੇ ਪਹਾੜੀ ਰਾਜਾਂ ਦੀ ਭਾਰੀ ਸਾਂਝੀ ਫੌਜ, ਨਾਲੋਂ ਚਾਰ ਸੌ ਧੋਖੇਬਾਜ਼ ਪਠਾਣ, ਦੂਜੇ ਪਾਸੇ ਗੁਰੂ ਜੀ ਦੇ ਮੁੱਠੀ ਭਰ ਸਿੱਖ, ਉਹ ਸੌ ਵਫਾਦਾਰ ਪਠਾਣ, ਪੀਰ ਬੁੱਧੂ ਸ਼ਾਹ ਦੇ ਸੱਤ ਸੌ ਮੁਰੀਦ ਤੇ ਹੋਰ ਸ਼ਰਧਾਲੂ।
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਨਾ ਆਪਣੀ ਸਵੈ ਜੀਵਨੀ ਬਚਿੱਤਰ ਨਾਟਕ 'ਚ ਲਿਖਿਆ ਹੈ ਕਿ ਉਹਨਾਂ ਨੂੰ ਸਭ ਤੋਂ ਵੱਧ ਹੈਰਾਨੀ ਪਤਾ ਕਿਹਨੂੰ ਦੇਖ ਕੇ ਹੋਈ?
ਕਿਹਨੂੰ?
ਕੋਪਾ ਤਬ ਰਾਜਾ, ਲੋ ਪਰਹ ਹਮ ਸੋ ਬਿਨ ਕਾਜਾ।
ਮਤਲਬ ਐਵੇਂ ਹੀ ਗੁੱਸਾ ਹੋ ਕੇ ਬਿਨਾਂ ਕਾਰਨ ਸਾਡੇ ਨਾਲ ਲੜਨ ਆ ਗਿਆ।
ਹਾਂ, ਬਿਲਕੁਲ।
ਅੱਛਾ, ਇਸ ਜੰਗ 'ਚ ਗੁਰੂ ਜੀ ਵੱਲੋਂ ਕਿਹੜੇ-ਕਿਹੜੇ ਯੋਧਿਆਂ ਨੇ ਕਮਾਲ ਦੇ ਜੌਹਰ ਦਿਖਾਏ?
ਓਹੋ ਹੋ, ਬਹੁਤ ਸਨ। ਗੁਰੂ ਜੀ ਦੇ ਮਾਮਾ ਕਿਰਪਾਲ ਚੰਦ, ਬੀਬੀ ਵੀਰੋ ਜੀ ਦੇ ਪੰਜੇ ਪੁੱਤਰ ਸੰਗੋ ਸ਼ਾਹ, ਜੀਤਮਲ ਤੇ ਬਾਕੀ, ਫਿਰ ਪੰਡਿਤ ਦਇਆ ਰਾਮ, ਇੱਕ ਭਾਈ ਲਾਲ ਚੰਦ ਹਲਵਾਈ ਸੀ, ਉਹ ਵੀ ਬੜਾ ਲੜਿਆ, ਭਾਈ ਸਾਹਿਬ ਚੰਦ, ਪੀਰ ਬੁੱਧੂ ਸ਼ਾਹ ਤੇ ਉਹਨਾਂ ਦੇ ਸਾਥੀ, ਤੇ ਉਹ ਮਹੰਤ ਕਿਰਪਾਲ ਦਾਸ।
ਹਾਂ, ਉਹ ਮਹੰਤ ਕਿਰਪਾਲ ਦਾਸ, ਉਹ ਵੀ ਲੜੇ, ਉਹ ਤਾਂ ਸਾਧੂ ਸੀ।
ਹਾਂਜੀ, ਤੇ ਕੀ ਖੂਬ ਲੜੇ ਨੇ। ਬਚਿੱਤਰ ਨਾਟਕ 'ਚ ਲਿਖਿਆ ਕਿ ਜਦੋਂ ਉਹਨਾਂ ਦਾ ਸਾਹਮਣਾ ਉਸ ਧੋਖੇਬਾਜ਼ ਪਠਾਨ ਸਰਦਾਰ ਹਯਾਤ ਖਾਨ ਨਾਲ ਹੋਇਆ, ਮਹੰਤ ਜੀ ਕੋਲ ਇੱਕ ਕੁਤਕਾ ਸੀ, ਮਤਲਬ ਲੱਕੜ ਦੀ ਡਾਂਗ ਜਾਂ ਗਧਾ ਜੀ।
ਅੱਛਾ, ਕੁੱਤਕਾ?
ਹਾਂ, ਉਹਦੇ ਨਾਲ ਉਹਦੇ ਸਿਰ ਤੇ ਐਸਾ ਵਾਰ ਕੀਤਾ ਕਿ ਉਹਦਾ ਸਿਰ ਭੰਨ ਸੁੱਟਿਆ। ਗੁਰੂ ਜੀ ਲਿਖਦੇ ਆ, ਜਿਵੇਂ ਕ੍ਰਿਸ਼ਨ ਜੀ ਮੱਖਣ ਦੀ ਮਟਕੀ ਭੰਨਦੇ ਆ।
ਵਾਹ, ਕਮਾਲ ਹੈ। ਤੇ ਭਾਈ ਸੰਗੋ ਸ਼ਾਹ ਜੀ, ਉਹਨਾਂ ਦੀ ਸ਼ਹੀਦੀ ਵੀ ਇਸੇ ਜੰਗ 'ਚ ਹੋਈ?
ਜੀ, ਬੀਬੀ ਵੀਰੋ ਜੀ ਦੇ ਵੱਡੇ ਸੁਪੁੱਤਰ ਭਾਈ ਸੰਗੋ ਸ਼ਾਹ, ਉਹਨਾਂ ਦਾ ਮੁਕਾਬਲਾ ਹੋਇਆ ਦੂਜੇ ਧੋਖੇਬਾਜ਼ ਪਠਾਨ ਸਰਦਾਰ ਨਜਾਬਤ ਖਾਨ ਨਾਲ।
ਹਾਂਜੀ।
ਦੋਨਾਂ 'ਚ ਬੜੀ ਭਿਆਨਕ ਲੜਾਈ ਹੋਈ। ਨਜਾਬਤ ਖਾਨ ਨੇ ਵਾਰ ਕੀਤਾ, ਸੰਗੋ ਸ਼ਾਹ ਸ਼ਹੀਦ ਹੋ ਗਏ, ਪਰ ਡਿੱਗਦੇ ਡਿੱਗਦੇ ਉਹ ਨਜਾਬਤ ਖਾਨ ਨੂੰ ਵੀ ਨਾਲ ਹੀ ਲੈ ਗਏ, ਉਹਨੂੰ ਵੀ ਮਾਰਤਾ।
ਓਹੋ।
ਜਦੋਂ ਗੁਰੂ ਜੀ ਨੇ ਦੇਖਿਆ ਕਿ ਉਹਨਾਂ ਦੇ ਭੂਆ ਦਾ ਪੁੱਤਰ ਸੰਗੋ ਸ਼ਾਹ ਸ਼ਹੀਦ ਹੋ ਗਿਆ, ਕਹਿੰਦੇ ਨੇ ਫਿਰ ਗੁਰੂ ਜੀ ਖੁਦ ਘੋੜੇ ਤੇ ਸਵਾਰ ਹੋ ਕੇ ਮੈਦਾਨ 'ਚ ਆ ਗਏ।
ਗੁਰੂ ਸਾਹਿਬ ਆਪ ਮੈਦਾਨ ਵਿੱਚ, ਫਿਰ ਤਾਂ ਪਾਸਾ ਹੀ ਪਲਟ ਗਿਆ ਹੋਣਾ ਜੰਗ ਦਾ।
ਬਿਲਕੁਲ, ਸਿੱਖ ਫੌਜਾਂ 'ਚ ਇੱਕ ਨਵਾਂ ਜੋਸ਼, ਨਵਾਂ ਜਜ਼ਬਾ ਆ ਗਿਆ।
ਉਸ ਵੇਲੇ ਨਾ ਪਹਾੜੀ ਫੌਜ ਦਾ ਇੱਕ ਬਹੁਤ ਮਾਹਿਰ ਤੀਰੰਦਾਜ਼ ਸੀ ਰਾਜਾ ਹਰੀਚੰਦ।
ਹਰੀਚੰਦ।
ਹਾਂ, ਉਹਨੇ ਸਿੱਧਾ ਗੁਰੂ ਜੀ ਤੇ ਨਿਸ਼ਾਨਾ ਲਾਇਆ। ਪਹਿਲਾ ਤੀਰ ਮਾਰਿਆ, ਉਹ ਗੁਰੂ ਜੀ ਦੇ ਘੋੜੇ ਦੀ ਕਾਠੀ 'ਚ ਲੱਗਾ। ਦੂਜਾ ਤੀਰ ਕੰਨ ਕੋਲੋਂ ਦੀ ਸ਼ੂਕਦਾ ਨਿਕਲ ਗਿਆ।
ਬੜਾ ਖਤਰਨਾਕ ਹਮਲਾ ਸੀ।
ਹੋਰ ਨੇੜੇ ਆਇਆ, ਉਹ ਗੁਰੂ ਜੀ ਦੀ ਕਮਰ ਤੇ ਜਿਹੜੀ ਪੇਟੀ ਬੰਨੀ ਸੀ ਉਹਨੂੰ ਚੀਰਦਾ ਹੋਇਆ ਸਰੀਰ ਨੂੰ ਥੋੜਾ ਜਿਹਾ ਛੂ ਗਿਆ, ਪਰ ਵਾਹਿਗੁਰੂ ਦੀ ਕਿਰਪਾ, ਕੋਈ ਡੂੰਘਾ ਜ਼ਖਮ ਨਹੀਂ ਹੋਇਆ।
ਹੂੰ
ਪਰ ਇਸ ਹਮਲੇ ਨਾਲ ਗੁਰੂ ਜੀ ਨੂੰ ਬਹੁਤ ਰੋਹ ਆਇਆ, ਗੁੱਸਾ ਆਇਆ। ਉਹ ਆਪ ਲਿਖਦੇ ਨੇ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ।
ਜਦੋਂ ਤੀਰ ਲੱਗਾ ਤਾਂ ਗੁੱਸਾ ਜਾਗ ਪਿਆ, ਤੇ ਫਿਰ?
ਫਿਰ ਗੁਰੂ ਜੀ ਨੇ ਆਪਣੀ ਕਮਾਨ ਚੁੱਕੀ, ਨਿਸ਼ਾਨਾ ਲਿਆ ਤੇ ਇੱਕੋ ਤੀਰ ਐਸਾ ਮਾਰਿਆ ਕਿ ਹਰੀ ਚੰਦ ਥਾਂ ਤੇ ਹੀ ਢੇਰ ਹੋ ਗਿਆ।
ਇੱਕੋ ਤੀਰ ਨਾਲ?
ਹਾਂਜੀ, ਤੇ ਜਿਵੇਂ ਹੀ ਹਰੀ ਚੰਦ ਡਿੱਗਿਆ, ਗੁਰੂ ਜੀ ਨੇ ਜੈਕਾਰਾ ਲਾਇਆ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ।
ਇਹ ਮੇਰੀ ਜਿੱਤ ਹੋਈ ਹੈ ਅਕਾਲ ਪੁਰਖ ਦੀ ਕਿਰਪਾ ਨਾਲ।
ਬਿਲਕੁਲ।
ਜਦੋਂ ਉਹਨਾਂ ਦਾ ਸਭ ਤੋਂ ਤਕੜਾ ਯੋਧਾ ਹਰੀ ਚੰਦ ਮਾਰਿਆ ਗਿਆ, ਫਿਰ ਤਾਂ ਪਹਾੜੀ ਫੌਜਾਂ ਦੇ ਪੈਰ ਉਖੜ ਗਏ ਹੋਣਗੇ।
ਹਾਂਜੀ, ਬਸ ਫਿਰ ਕੀ ਸੀ, ਹੌਸਲੇ ਟੁੱਟ ਗਏ ਉਹਨਾਂ ਦੇ, ਭਗਦੜ ਮਚ ਗਈ, ਮੈਦਾਨ ਛੱਡ ਕੇ ਭੱਜ ਤੁਰੇ।
ਅੱਛਾ।
ਗੁਰੂ ਜੀ ਦੇ ਸਿੱਖਾਂ ਨੇ ਪਿੱਛਾ ਕੀਤਾ, ਜਮਨਾ ਨਦੀ ਤੱਕ ਖਦੇੜਿਆ ਉਹਨਾਂ ਨੂੰ। ਕਈ ਭੱਜਦੇ ਹੋਏ ਨਦੀ 'ਚ ਡੁੱਬ ਕੇ ਮਰ ਗਏ। ਤੇ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੀ, ਉਹਨਾਂ ਦੇ ਸਿੱਦਕੀ ਸਿੱਖਾਂ ਦੀ, ਪੀਰ ਬੁੱਧੂ ਸ਼ਾਹ ਤੇ ਉਹਨਾਂ ਦੇ ਸਾਥੀਆਂ ਦੀ ਸ਼ਾਨਦਾਰ ਜਿੱਤ ਹੋਈ।
ਇਤਿਹਾਸਕ ਜਿੱਤ ਸੀ ਇਹ, ਪਰ ਜਿੱਤਾਂ ਐਵੇਂ ਨਹੀਂ ਮਿਲਦੀਆਂ, ਕੀਮਤ ਤਾਂ ਚੁਕਾਉਣੀ ਪੈਂਦੀ ਹੈ। ਕੀ ਨੁਕਸਾਨ ਹੋਇਆ ਆਪਣਾ?
ਹਾਂਜੀ, ਕੀਮਤ ਬਹੁਤ ਵੱਡੀ ਸੀ, ਕੁਰਬਾਨੀਆਂ ਬੇਸ਼ੁਮਾਰ ਹੋਈਆਂ। ਪੀਰ ਬੁੱਧੂ ਸ਼ਾਹ ਜੀ, ਉਹਨਾਂ ਦੇ ਦੋ ਪੁੱਤਰ ਸੈਯਦ ਅਸ਼ਰਫ ਸ਼ਾਹ ਤੇ ਸੈਯਦ ਮੁਹੰਮਦ ਸ਼ਾਹ ਸ਼ਹੀਦ ਹੋ ਗਏ। ਉਹਨਾਂ ਦੇ ਭਰਾ ਭੂਰੇ ਸ਼ਾਹ ਵੀ ਸ਼ਹੀਦ ਹੋ ਗਏ।
ਉਹ
ਗੁਰੂ ਜੀ ਦੀ ਭੂਆ ਬੀਬੀ ਵੀਰੋ ਜੀ, ਉਹਨਾਂ ਦੇ ਦੋ ਪੁੱਤਰ ਸ਼ਹੀਦ ਹੋਏ, ਸੰਗੋ ਸ਼ਾਹ ਤੇ ਜੀਤ ਮੱਲ।
ਦੋ ਭਰਾ ਸ਼ਹੀਦ ਹੋ ਗਏ?
ਹਾਂਜੀ, ਤੇ ਇਹਨਾਂ ਤੋਂ ਇਲਾਵਾ ਹੋਰ ਕਿੰਨੇ ਹੀ ਸਿੱਖ, ਕਿੰਨੇ ਹੀ ਪੀਰ ਜੀ ਦੇ ਮੁਰੀਦ ਇਸ ਧਰਮ ਯੁੱਧ ਵਿੱਚ ਕੰਮ ਆਏ।
ਤੇ ਦੁਸ਼ਮਣ ਵਾਲੇ ਪਾਸੇ?
ਦੁਸ਼ਮਣ ਦਾ ਵੀ ਭਾਰੀ ਨੁਕਸਾਨ ਹੋਇਆ। ਉਹ ਜਿਹੜੇ ਧੋਖੇਬਾਜ਼ ਪਠਾਨ ਸਰਦਾਰ ਸੀ, ਨਜਾਬਤ ਖਾਂ ਤੇ ਹਯਾਤ ਖਾਂ, ਉਹ ਮਾਰੇ ਗਏ। ਹਰੀਚੰਦ ਤਾਂ ਮਾਰਿਆ ਹੀ ਗਿਆ, ਉਹਦੇ ਨਾਲ ਤਿੰਨ ਹੋਰ ਪਹਾੜੀ ਰਾਜੇ ਵੀ ਇਸ ਜੰਗ 'ਚ ਮਾਰੇ ਗਏ। ਤੇ ਫੌਜ ਤਾਂ ਪਤਾ ਨਹੀਂ ਕਿੰਨੀ ਮਰੀ ਉਹਨਾਂ ਦੀ।
ਹੂੰ। ਜੰਗ ਤੋਂ ਬਾਅਦ ਪੀਰ ਬੁੱਧੂ ਸ਼ਾਹ ਜੀ ਨੇ ਇੰਨੀ ਵੱਡੀ ਕੁਰਬਾਨੀ ਦਿੱਤੀ, ਗੁਰੂ ਜੀ ਨੇ ਉਹਨਾਂ ਨੂੰ ਕੋਈ ਇਨਾਮ ਵਗੈਰਾ ਦਿੱਤਾ?
ਗੁਰੂ ਜੀ ਨੇ ਪੀਰ ਜੀ ਨੂੰ ਬੁਲਾਇਆ, ਬਹੁਤ ਸਤਿਕਾਰ ਦਿੱਤਾ। ਪੁੱਛਿਆ, ਪੀਰ ਜੀ, ਤੁਸੀਂ ਜੋ ਸੇਵਾ ਤੇ ਕੁਰਬਾਨੀ ਕੀਤੀ ਹੈ, ਦੱਸੋ ਕੀ ਲੈਣਾ ਚਾਹੋਗੇ?
ਹਾਂਜੀ।
ਪੀਰ ਜੀ ਨੇ ਅੱਗੋਂ ਜੋ ਮੰਗਿਆ, ਉਹ ਸੱਚੀ ਸ਼ਰਧਾ ਦੀ ਨਿਸ਼ਾਨੀ ਆ। ਕੋਈ ਜਾਗੀਰ ਨਹੀਂ, ਕੋਈ ਪੈਸਾ ਧੇਲਾ ਨਹੀਂ।
ਫਿਰ ਕੀ ਮੰਗਿਆ?
ਕਹਿੰਦੇ, ਸੱਚੇ ਪਾਤਸ਼ਾਹ, ਜੇ ਸੱਚਮੁੱਚ ਟੁੱਟੇ ਹੋ ਨਾ, ਤਾਂ ਬਸ ਮੈਨੂੰ ਆਪਣੀ ਇਸ ਦਸਤਾਰ ਦਾ ਇੱਕ ਪੱਲਾ ਦੇ ਦਿਓ ਤੇ ਆ ਜਿਹੜਾ ਕੰਘਾ ਤੁਸੀਂ ਕੇਸਾਂ 'ਚ ਫੇਰਦੇ ਹੋ, ਇਹ ਬਖਸ਼ ਦਿਓ। ਇਹਦੇ ਨਾਲ ਤੁਹਾਡੇ ਕੁਝ ਕੇਸ ਵੀ ਲੱਗੇ ਹੋਣਗੇ।
ਵਾਹ, ਕਿੰਨੀ ਨਿਰਾਲੀ ਮੰਗ! ਸਿਰਫ ਯਾਦਗਾਰ ਮੰਗੀ।
ਬਿਲਕੁਲ, ਇਹ ਸੀ ਸ਼ਰਧਾ। ਗੁਰੂ ਜੀ ਨੇ ਬੜੇ ਪਿਆਰ ਨਾਲ ਉਹਨਾਂ ਦੀ ਇਹ ਮੰਗ ਪੂਰੀ ਕੀਤੀ।
ਕਮਾਲ ਦੀ ਗੱਲ ਹੈ।
ਤਾਂ ਫਿਰ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ? ਇਸ ਭੰਗਾਣੀ ਦੇ ਯੁੱਧ ਦਾ ਸਿੱਟਾ ਕੀ ਨਿਕਲਿਆ? ਇਹਦੀ ਅਹਿਮੀਅਤ ਕੀ ਹੈ?
ਦੇਖੋ, ਭੰਗਾਣੀ ਸਿਰਫ ਇੱਕ ਫੌਜੀ ਜਿੱਤ ਨਹੀਂ ਸੀ, ਇਹ ਇੱਕ ਵਿਚਾਰਧਾਰਾ ਦੀ ਜਿੱਤ ਸੀ।
ਹੂੰ
ਇਸ ਨੇ ਸਾਬਿਤ ਕਰਤਾ ਕਿ ਸੱਚ, ਧਰਮ, ਇਨਸਾਫ ਤੇ ਹੌਸਲੇ ਨਾਲ ਭਾਵੇਂ ਗਿਣਤੀ ਘੱਟ ਹੋਵੇ, ਵੱਡੀਆਂ ਵੱਡੀਆਂ ਤਾਕਤਾਂ ਨੂੰ ਹਰਾਇਆ ਜਾ ਸਕਦਾ। ਇਹ ਧੋਖੇ ਤੇ ਵਫਾਦਾਰੀ ਦੀ ਜਿੱਤ ਸੀ, ਜ਼ੁਲਮ ਤੇ ਨਿਆਂ ਦੀ ਜਿੱਤ ਸੀ।
ਬਿਲਕੁਲ।
ਤੇ ਇਸ ਜਿੱਤ ਨੇ ਨਾ ਸਿੱਖਾਂ ਦਾ ਮਨੋਬਲ ਬਹੁਤ ਉੱਚਾ ਚੁੱਕਤਾ। ਆਉਣ ਵਾਲੇ ਜਿਹੜੇ ਵੱਡੇ ਸੰਘਰਸ਼ ਸੀ, ਖਾਸ ਕਰਕੇ ਖਾਲਸਾ ਪੰਥ ਦੀ ਸਿਰਜਣਾ, ਉਹਦੇ ਲਈ ਇੱਕ ਬਹੁਤ ਮਜ਼ਬੂਤ ਨੀਂਹ ਰੱਖੀ ਇਸ ਜਿੱਤ ਨੇ।
ਬਹੁਤ ਵਧੀਆ, ਤੁਸੀਂ ਬੜੇ ਸੋਹਣੇ ਤਰੀਕੇ ਨਾਲ ਸਾਰੀ ਘਟਨਾ ਸਾਡੇ ਸਾਹਮਣੇ ਰੱਖੀ। ਇੱਕ ਗੱਲ ਹੋਰ, ਕਈ ਵਾਰ ਇਤਿਹਾਸ 'ਚ ਨਾ ਤਰੀਕਾਂ 'ਚ ਜਾਂ ਛੋਟੇ-ਮੋਟੇ ਵੇਰਵਿਆਂ 'ਚ ਥੋੜਾ ਬਹੁਤ ਫਰਕ ਮਿਲ ਜਾਂਦਾ ਵੱਖ-ਵੱਖ ਥਾਵਾਂ ਤੇ।
ਹਾਂਜੀ, ਹੋ ਸਕਦਾ ਹੈ।
ਆਪਣਾ ਮਕਸਦ ਇੱਥੇ ਕਿਸੇ ਨੂੰ ਗਲਤ ਸਾਬਿਤ ਕਰਨਾ ਨਹੀਂ, ਸਗੋਂ ਇਸ ਮਹਾਨ ਇਤਿਹਾਸਕ ਘਟਨਾ ਬਾਰੇ ਨਿਰਪੱਖ ਹੋ ਕੇ ਜਾਣਕਾਰੀ ਸਾਂਝੀ ਕਰਨਾ ਹੈ।
ਬਿਲਕੁਲ ਠੀਕ। ਇਤਿਹਾਸ ਨੂੰ ਸਮਝਣਾ, ਉਸ ਤੋਂ ਸਿੱਖਣਾ, ਇਹੀ ਮੁੱਖ ਗੱਲ ਹੈ।
ਤੇ ਜਿਹੜੇ ਸਰੋਤੇ ਸਾਡੀ ਇਸ ਚਰਚਾ ਨੂੰ ਹੋਰ ਵਿਸਤਾਰ 'ਚ ਦੇਖਣਾ ਚਾਹੁੰਦੇ ਨੇ, ਉਹ ਸਾਡੇ YouTube channel Chit Chat Punjab ਨੂੰ ਜ਼ਰੂਰ Subscribe ਕਰਨ।
ਹਾਂਜੀ, ਤੇ ਤੁਹਾਡੇ ਸੁਝਾਵਾਂ ਦਾ ਵੀ ਸਾਨੂੰ ਇੰਤਜ਼ਾਰ ਰਹੇਗਾ। ਜੇ ਕੋਈ ਗੱਲ, ਕੋਈ ਵਿਚਾਰ ਮਨ 'ਚ ਹੋਵੇ ਤਾਂ ਥੱਲੇ ਕਮੈਂਟਸ 'ਚ ਜ਼ਰੂਰ ਦੱਸਣਾ ਜੀ। ਤੇ ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਈਏ। ਸੋਚਣ ਵਾਲੀ ਗੱਲ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਪਹਿਲੀ ਵੱਡੀ ਜਿੱਤ, ਜਿਹੜੀ ਉਹਨਾਂ ਨੇ ਇੰਨੀ ਛੋਟੀ ਉਮਰ 'ਚ ਤੇ ਇੰਨੀ ਔਖੇ ਹਾਲਾਤਾਂ 'ਚ ਜਿੱਤੀ, ਇਸ ਜਿੱਤ ਨੇ ਉਹਨਾਂ ਦੇ ਮਨ 'ਚ ਭਵਿੱਖ ਦੇ ਵੱਡੇ ਕੰਮਾਂ ਲਈ, ਖਾਸ ਕਰਕੇ ਖਾਲਸਾ ਸਾਜਣ ਦੇ ਇਨਕਲਾਬੀ ਕਦਮ ਲਈ ਕਿੱਦਾਂ ਦਾ ਆਤਮ ਵਿਸ਼ਵਾਸ ਭਰਿਆ ਹੋਊਗਾ, ਕਿਹੋ ਜਿਹਾ ਰਾਹ ਪੱਧਰਾ ਕੀਤਾ ਹੋਊਗਾ?
ਇਸ ਸਵਾਲ ਨਾਲ ਹੀ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।